ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪਰਿਵਾਰ ਵਿੱਚ ਹੋਇਆ ਵਾਧਾ। ਮਹਿਤਪੁਰ ਤੋਂ ਕਸ਼ਮੀਰ ਸਿੰਘ ਪੰਨੂੰ ਆਪਣੇ ਸਾਥੀਆਂ ਸਮੇਤ ਬੀਕੇਯੂ ਦੁਆਬਾ ਵਿੱਚ ਹੋਏ ਸ਼ਾਮਲ। ਇਸ ਮੌਕੇ ਉਹਨਾਂ ਨੇ ਆਏ ਹੋਏ ਕਿਸਾਨਾਂ ਦਾ ਧੰਨਵਾਦ ਕੀਤਾ ਤੇ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨ ਲਈ ਕਿਹਾ।
ਅੱਜ ਮੈਂ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਟਾਈਮ ਕੱਢ ਕੇ ਅੱਜ ਇਸ ਸ਼ਾਮਲ ਹੋਏ ਆ। ਮੈਂ ਸਾਰਿਆਂ ਦਾ ਬਹੁਤ ਰਿਣੀ ਆ, ਕਿਉਂਕਿ ਅਸੀਂ 11 ਦਾ ਟਾਈਮ ਦਿੱਤਾ ਸੀਗਾ, ਸੰਗਤ ਕਾਫੀ ਆਈ ਸੀਗੀ, ਲੇਕਿਨ ਬਹਿ ਕੇ ਬੰਦੇ ਕਾਫੀ ਮੁੜ ਗਏ। ਤੇ ਇਕੱਠ ਦੇ ਜਿੱਦਾਂ ਭਾਈ ਨੇ ਕਿਹਾ ਵੀ ਧਾਰਮਿਕ ਤੌਰ ਤੇ ਵੀ ਅਸੀਂ ਕਰਦੇ ਹਾਂ, ਅਸੀਂ ਪਤਾ ਵਾ ਅਸੀਂ ਜੁੜੇ ਹੋਏ ਆ। ਸਾਡੀ ਜਿਹੜੇ ਮਹਿਤਪੁਰ ਦੀ ਜਥੇਬੰਦੀ ਆ, ਇਹ ਵੀ ਕਾਫੀ ਧਾਰਮਿਕ ਆ ਸਾਰੇ ਬੰਦੇ। ਇਹ ਹਮੇਸ਼ਾ ਹੀ ਜਿੱਦਾਂ ਆ ਸਾਡੇ ਬੈਠੇ ਨਰਿੰਦਰ ਸਿੰਘ ਯੂਦੋਵਾਲ ਤੋਂ, ਇਹ ਸਾਡੇ ਮੀਤ ਪ੍ਰਧਾਨ ਸੀਗੇ। ਅਸੀਂ ਜਥੇਬੰਦੀ ਜਿੱਦਾਂ ਪਹਿਲੋਂ ਸੀਗੀ ਉਦਾਂ ਹੀ ਰੱਖਣੀ ਆ, ਉਹਦੇ ਵਿੱਚ ਕੁਝ ਨਵੀਆਂ ਨਿਯੁਕਤੀਆਂ ਕਰਨੀਆਂ।